ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Rk johal punjabi virsa ਤੇ। ਤੁਹਾਡੇ ਲਈ ਬਹੁਤ ਹੀ ਸੋਹਣੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਪੁਰਾਣੇ ਸਮਿਆਂ ਨੂੰ ਦਰਸਾਉਂਦੀ ਇਹ ਕਹਾਣੀ ਬਚਨ ਬਿਲਾਸ, ਸ਼ਿਵਚਰਨ ਜੱਗੀ ਕੁੱਸਾ ਦੀ ਕਲਮ ਤੋਂ। ਬਹੁਤ ਹੀ ਸੋਹਣੀ ਕਹਾਣੀ ਹੈ ਜੀ। ਪੁਰਾਣੇ ਲੋਕਾਂ ਵਿੱਚ ਮੇਲ ਮਿਲਾਪ ਬਾਰੇ ਦੱਸਿਆ ਗਿਆ ਹੈ। ਅਖੀਰ ਤੱਕ ਜ਼ਰੂਰ ਸੁਣਨਾ ਜੀ। ਬਚਨ ਬਿਲਾਸ। ਪਿੰਡ ਦੇ ਗੁਰਦੁਆਰੇ ਕੋਲ ਇੱਕ ਪੁਰਾਣਾ ਬੋਹੜ, ਬੋਹੜ ਦੇ ਦੁਆਲੇ ਬਣਿਆ ਇੱਟਾਂ ਅਤੇ ਸੀਮੈਂਟ ਦਾ ਮਜ਼ਬੂਤ ਚਬੂਤਰਾ। ਬੁੱਢੇ ਬੋਹੜ ਦੀ ਠੰਡੀ ਠੰਡੀ ਛਾਂ ਮਾਂ ਦੀ ਅਸੀਸ ਵਰਗੀ। ਇਸ ਕਰਮਾਂ ਵਾਲੀ ਛਾਂ ਹੇਠ 6 ਸਾਲ ਦੀ ਉਮਰ ਤੋਂ ਲੈ ਕੇ 80 ਸਾਲ ਦੀ ਉਮਰ ਦੇ ਬਜ਼ੁਰਗਾਂ ਤੱਕ ਇਕੱਤਰ ਹੁੰਦੇ। ਇਸ ਛਾਂ ਵਿੱਚ ਇਤਨਾ ਜਾਦੂ ਸੀ ਕਿ ਸਾਰੇ ਜ਼ਾਤ ਪਾਤ ਦੇ ਅਰਥ ਭੁੱਲ ਜਾਂਦੇ। ਬਸ ਚੇਤੇ ਰਹਿ ਜਾਂਦਾ ਹੱਸਣਾ, ਖੇਡਣਾ ਅਤੇ ਲੱਤੋ ਲੱਤੀ ਹੋਣਾ। "ਓਏ ਆ ਬਈ ਬੀਗੜਿਆ, ਕੀ ਹਾਲ ਐ?" ਬਚਿੰਤਾ ਬੁੜ੍ਹਾ ਪੁੱਛਦਾ। "ਲੋਟ ਐ ਬਾਬਾ।" "ਬੀਗੜਾ ਮੱਲਾ, ਇੱਕ ਗੱਲ ਪੁੱਛਾਂ?" "ਬਾਬਾ, ਕੋਈ ਪੁੱਠੀ ਗੱਲ ਨਾ ਕਰੀਂ।" "ਹੈ ਕਮਲਾ, ਪੁੱਠੀ ਗੱਲ ਕਿਉਂ ਕਰੂੰ? ਪੁੱਛ ਬਾਬਾ ਫੇਰ।" "ਅੱਜ ਤੇਰੀ ਬੇਬੇ ਫੁਲਕਾਰੀ ਉੱਤੇ ਲੈ ਕੇ ਵੀਹਾਂ 'ਚ ਗੇੜੇ ਕਾਹਤੋਂ ਦਿੰਦੀ ਫਿਰਦੀ ਸੀ? ਦੇਖਿਓ ਮੱਲੋ, ਕਿਤੇ ਤੁਹਾਡਾ ਚੁੱਲ੍ਹਾ ਨਾ ਠੰਡਾ ਕਰ ਜੇ।" ਹਾਸੜ ਪੈ ਗਈ। "ਬਾਬਾ, ਮੈਨੂੰ ਪਹਿਲਾਂ ਹੀ ਪਤਾ ਸੀ ਬਈ ਤੀਂ ਕੋਈ ਲੁੱਚੀ ਗੱਲ ਹੀ ਕਰੇਂਗਾ।" "ਮੱਲਾ, ਪੁੱਛਣ 'ਚ ਕੋਈ ਹਰਜ ਤਾਂ ਨਹੀਂ।" "ਓਏ ਬਾਬਾ, ਕਿਉਂ ਮਗਜ਼ਮਾਰੀਆਂ ਕਰਦਾ ਹੁੰਨਾ? ਮੇਰੀ ਬੇਬੇ ਦੇ ਤਾਂ ਛਪਾਕੀ ਨਿਕਲੀ ਵੀ ਸੀ, ਡਾਕਦਾਰ ਤੋਂ ਕੋਈ ਗੋਲੀ ਗੱਪਾ ਲੈਣ ਗਈ ਹੋਊ। ਪਰਭਾਂ ਦੀ ਖੈਰ ਹੋਵੇ।" ਬਾਬੂ ਮਰਾਸੀ ਖੱਚਰ ਲੈ ਕੇ ਆ ਗਿਆ। "ਪਰਭਾ, ਖੱਚਰ ਦੇ ਦੋ ਪੈਰ ਦਿਖਾ।" "ਨਹੀਂ ਪਰਭਾ, ਮੇਰਾ ਸੰਦ ਜਿਹਾ ਬਣਿਆ ਵਿਆ, ਰਹਿਣ ਦਿਓ ਦੋ ਪੈਰ ਦੇਖਣ ਨੂੰ। ਖੱਚਰ ਮਾੜੀ ਐ ਨਾ ਮੇਰੇ ਵੀਰ, ਡਿੱਗ ਪਊਗੀ।" "ਨਹੀਂ ਪਰਭਾ, ਇਹਦੇ ਦੋ ਪੈਰ ਜ਼ਰੂਰ ਦੇਖਣੇ।" "ਨਹੀਂ, ਐਤਕੀਂ ਲਾਂਘਾ ਨਹੀਂ ਦੇਣਾ, ਫਿਰ ਹਾੜੇ ਨਾ ਕੱਢੀਂ, ਦੇਖ ਲੈ।" ਬਾਬੂ ਮਰਾਸੀ ਨੇ ਖੱਚਰ ਦੇ ਅੱਡੀ ਮਾਰੀ। ਟਾਇਰ ਵਿਚਾਰੇ ਦੀ ਮਾੜੀ ਸੀ, ਮੋਸ਼ਨ ਫੜਨ ਦੀ ਬਜਾਏ ਥਾਂ ਤੇ ਹੀ ਦਾੜ ਕਰਦੀ ਡਿੱਗ ਪਈ। ਬਾਬੂ ਮੀਰ ਦੁਹਾਈ ਦੇਣ ਲੱਗ ਪਿਆ। "ਲਓ ਖਸਮੋ, ਚਾਰੇ ਪੈਰ ਹੀ ਦੇਖ ਲਓ।" ਟਾਇਰ ਦੀਆਂ ਚਾਰੇ ਟੰਗਾਂ ਹੀ ਉਤਾਂਹ ਹੋ ਗਈਆਂ ਸਨ। "ਓਏ ਸੱਗਿਆ, ਤੂੰ ਕਿਵੇਂ ਬੁੜ-ਬੁੜ ਕਰਦਾ ਆਉਣਾ?" ਕਿਸੇ ਨੇ ਅਮਲੀ ਨੂੰ ਪੁੱਛਿਆ। "ਕਾਹਦੀ ਗੱਲ ਐ ਯਾਰ, ਦਲੀਪ ਛੀਂਬੇ ਨੇ ਨਵੀਂ ਹੱਟੀ ਪਾਈ ਐ ਨਾ?" "ਆਹੋ, ਪਰਸੋਂ ਦਾ ਕੋਈ ਗਾਹਕ ਨਹੀਂ ਆਇਆ ਤੇ ਮੈਂ ਭਾਈ 5 ਸੇਰ ਕਣਕ ਲੈ ਕੇ ਜਾ ਫਸਿਆ।"
ਪੂਰੀ 5 ਸੇਰ ਕਣਕ ਤੁਲਵਾ ਕੇ ਮੈਂ ਪੁੱਛਿਆ, ਕਿੰਨੇ ਦੀ ਏ? ਕਹਿੰਦਾ ਅਖੇ 5 ਆਨੇ ਦੀ। ਮੈਂ ਕਿਹਾ, ਕੁੱਤੀਏ ਜਾਤੇ, ਪਸੇਰੀ ਕਣਕ 5 ਆਨੇ ਦੀ ਕਿਵੇਂ? ਤੇ ਮੈਨੂੰ ਬਣਾਸ ਮਾਰ ਕੇ ਕਹਿੰਦਾ ਅਖੇ ਮੈਂ ਵੀ ਪਰਸੋਂ ਦਾ ਵਿਹਲਾ ਬੈਠਾਂ, ਤੈਥੋਂ ਹੀ ਪੂਰੇ ਕਰਨੇ। ਤੇ ਚੱਕ ਮੇਰੇ ਭਾਈ, ਪਸੇਰੀ ਕਣਕ ਨੂੰ ਉੜਦੂ ਲਾ ਗਿਆ। ਤੇ ਜਦੋਂ ਮੈਂ ਘਰੇ ਆਇਆ ਤਾਂ ਨਿੱਕੀ ਦੀ ਬੇਬੇ ਨੇ ਖੌਂਸੜਾ ਲਾਹ ਲਿਆ। ਓਏ ਕਵੀਸ਼ਰਾ, ਨਿਹੰਗ ਸਿੰਘ ਦੇ ਛੋਟੇ ਬੈਬਤੀ ਨੂੰ ਕਿਹਾ। ਬੈਬਤੀ ਤੁਕਾਂ ਜੋੜਨ ਵਿੱਚ ਬੜਾ ਮਾਹਰ ਸੀ, ਜਿਸ ਕਰਕੇ ਸਾਰੇ ਪਿੰਡ ਵਾਲੇ ਉਸ ਨੂੰ ਕਵੀਸ਼ਰ ਕਹਿੰਦੇ ਸਨ। ਹਾਂ ਬਾਬਾ। ਗੱਜਣ ਤੇ ਬਾਰੂ ਇਕੱਠੇ ਤੁਰੇ ਆਉਂਦੇ, ਇਹਨਾਂ ਤੇ ਕਵੀਸ਼ਰੀ ਜੋੜ। ਨਾ ਬਈ, ਕੁੱਟਣਗੇ। ਅਸਲ ਵਿੱਚ ਗੱਜਣ ਦਾ ਦਾੜ੍ਹਾ ਬੜਾ ਭਰਵਾਂ ਸੀ, ਸਾਰੇ ਮੂੰਹ ਤੇ ਅੱਖਾਂ ਤੱਕ ਫੈਲਰਿਆ ਹੋਇਆ। ਪਰ ਇਸ ਦੇ ਬਿਲਕੁਲ ਉਲਟ ਬਾਰੂ 60 ਸਾਲਾਂ ਦਾ ਹੋ ਗਿਆ ਸੀ, ਪਰ ਉਸ ਦੇ ਕੁਦਰਤੀ ਦਾੜ੍ਹੀ ਹੀ ਨਹੀਂ ਸੀ। ਲੰਕਾ ਦਾ ਚੋਰ ਲੱਗਦਾ ਸੀ। ਅਸੀਂ ਬੈਠੇ ਆਂ, ਜਮਾਂ ਨਹੀਂ ਕੁਛ ਆਖਣ ਦਿੰਦੇ। ਬੰਨ੍ਹ ਕੇਰਾਂ ਮੱਲ। ਛੇਤੀ ਕਰ, ਕਾਹਤੋਂ ਡਰਦਾ ਏਂ? ਕਹਿਣ ਤੇ ਬੈਬਤੀ ਨੇ ਹੇਕ ਚੁੱਕੀ। ਗੱਜਣ ਦੀ ਦਾੜ੍ਹੀ ਉੱਤੇ ਬੜਾ ਭਾਗ ਜੀ। ਬਾਰੂ ਸਿਉਂ ਨੂੰ ਦੇ ਤਾ ਚਿੱਟਾ ਈ ਜਵਾਬ ਜੀ। ਹੱਸਦੀ ਮੰਡੀਰ ਦੀਆਂ ਬੱਖੀਆਂ ਟੁੱਟ ਗਈਆਂ। ਖੜ੍ਹ ਤੇਰੀ ਮਾਂ ਦੀ। ਬਾਰੂ ਝਈ ਲੈ ਕੇ ਪਿਆ ਤਾਂ ਬੈਬਤੀ ਤਿੱਤਰ ਹੋ ਗਿਆ। ਓਏ, ਇਹਨੇ ਕਲਫ ਲਾਉਣੀ ਕਦੋਂ ਕੁ ਤੋਂ ਛੱਡਤੀ? ਦੁੱਲੇ ਨੂੰ ਆਉਂਦੇ ਦੇਖ ਕੇ ਧਰੜ ਬੋਲਿਆ। ਜਦੋਂ ਤੋਂ ਇਹਨਾਂ ਦੇ ਫੌਜੀ ਨੇ ਛੱਡਤੀ। ਕੀ ਮਤਲਬ? ਗੁਰੂ ਭਲਾ ਕਰੇ। ਜਦੋਂ ਫੌਜੀ ਕਲਫ ਘੋਲ ਕੇ ਲਾਉਣ ਲੱਗਣਾ ਤਾਂ ਇਹਨੇ ਕੋਲ ਜਾ ਵੜਨਾ। ਫੌਜੀ ਨੇ ਤਾਂ ਬੁਰਸ਼-ਬਰਸ਼ ਨਾਲ ਲਾਉਣੀ ਤੇ ਇਹਨੇ ਪਤੰਦਰ ਨੇ ਪਰਾਤ 'ਚ ਹੱਥ ਫੇਰਨ ਵਾਂਗੂੰ ਫੌਜੀ ਦੀ ਕਲਫ ਵਾਲੀ ਪਲੇਟ 'ਚ ਹੱਥ ਜਿਹਾ ਫੇਰ ਕੇ ਦਾੜ੍ਹੀ 'ਤੇ ਊਈਂ ਮਲ ਲੈਣੀ, ਜਿਵੇਂ ਦੇਗ ਖਾ ਕੇ ਘਿਓ ਮਲੀਦਾ। ਤੇ ਅਖੀਰ ਅੱਕਿਆ ਹੋਇਆ ਫੌਜੀ ਕਲਫ ਲਾਉਣੋਂ ਹੀ ਹਟ ਗਿਆ ਤੇ ਇਹਨੇ ਆਪੇ ਹੀ ਹਟਣਾ ਸੀ। ਲਓ ਜੀ, ਆਉਂਦੇ ਦਿਹਾਤੀ ਪ੍ਰੋਗਰਾਮ ਦੇ ਠੰਡੂ ਰਾਮ ਹੋਰੀਂ। ਮਿਲੋ ਇਹਨਾਂ ਨੂੰ। ਹਰੀ ਅਤੇ ਟੱਪੂ ਪੰਡਤ ਨੂੰ ਆਉਂਦਿਆਂ ਦੇਖ ਕੇ ਸਾਧੂ ਲੰਮਾ ਬੋਲਿਆ। ਇਹ ਦੇਣਗੇ ਹੁਣ ਖ਼ਬਰਾਂ ਲਾਹੌਰ ਟੇਸ਼ਨ ਦੀਆਂ। ਇਹਦੀ ਨਵੀਂ ਗੱਲ ਸੁਣੀ ਐ? ਨਹੀਂ। ਇਹ ਮੱਝ ਨਵੇਂ ਦੁੱਧ ਕਰਾਉਣ ਚੱਲਿਆ ਗਿਆ। ਹੱਥ ਜੋੜ ਕੇ ਝੋਟੇ ਮੂਹਰੇ ਖੜ੍ਹ ਗਿਆ। ਅਖੇ, ਝੋਟਾ ਜੀ, ਤੁਹਾਡਾ ਮਿੰਟ ਦਾ ਕੰਮ ਹੈ ਤੇ ਸਾਡੇ ਜਵਾਕਾਂ ਦੀ ਸਾਲ ਦੀ ਲੱਸੀ ਹੈ। ਕਿਰਪਾ ਕਰੋ, ਮਿੰਟ ਲਾਓ। ਹੱਸਦੀ ਮੰਡੀਰ ਲਿਟਣ ਲੱਗੀ। ਕਾਹਨੂੰ ਭਕਾਈ ਮਾਰਦਾ ਵਾਧੂ ਦੀ ਓਏ ਕੁੱਤਿਓ, ਘੋਗੜ ਨੇ ਦਬਕਿਆ। ਰਾਮ ਜੀ, ਰਾਮ ਜੀ, ਰਮ ਰਮ ਪੰਡਤ ਜੀ। ਪੰਡਤ ਜੀ, ਕੋਈ ਨਵੀਂ ਤਾਜ਼ੀ? ਟੱਪੂ ਪੰਡਤ ਹਕੀਮ ਸੀ, ਜਿਸ ਕਰਕੇ ਪਿੰਡ ਦੀ ਹਰ ਖ਼ਬਰ ਉਸ ਕੋਲ ਪਹਿਲਾਂ ਪਹੁੰਚਦੀ ਸੀ। ਬੱਕਰੀਆਂ ਵਾਲੇ ਗੇਲੇ ਦੀ ਬਹੂ ਕੋਲੇ ਕਾਕਾ ਹੈ, ਦੁਰ ਫਿੱਟੇ ਮੂੰਹ, ਭੈਣ ਦਾ ਛੁਣਛੁਣਾ ਦੇਣਾ। ਅਮਲੀ ਇਉਂ ਟੱਪਿਆ ਜਿਵੇਂ ਉਸ ਦੇ ਪੈਰ ਹੇਠ ਸੱਪ ਆ ਗਿਆ। ਕਿਉਂ ਅਮਲੀਆ, ਤੈਨੂੰ ਬੜਾ ਦੁੱਖ ਲੱਗਿਆ? ਕੁੜੀ ਸਾਲੇ ਦੀ ਵਿਆਹੁਣ ਵਾਲੀ ਹੋਈ ਪਈ ਆ, ਆਹ ਕੀ ਕੀਤਾ ਸਾਲੇ ਢੇਡ ਨੇ?
ਇਹ ਤਾਂ ਰੱਬ ਦੀ ਦੇਣ ਏ, ਕਿਤੇ ਸਿੱਟੇ ਜਾਂਦੇ ਐ। ਹੱਟ ਕੁੱਤੀਏ, ਸਾਲੇ ਆਪ ਨਹੀਂ ਕਹਿਣ ਦਿੰਦੇ, ਨਾਂ ਵੱਜੂ ਰੱਬ ਦਾ। ਹੋਰ ਪੰਡਤ ਜੀ? ਹੋਰ ਕੀ ਏ ਭਾਈ, ਕਲਯੁੱਗ ਆ ਗਿਆ। ਕਾਕੂ ਟੁੰਡੇ ਦੀ ਕੁੜੀ ਐ ਨਾ ਕੂਕੇ ਵਾਲੀ? ਆਹੋ, ਉਹਨੂੰ ਸਾਧ ਲੈ ਗਿਆ। ਵਾਖਰੂ ਕਿਵੇਂ ਰਾਮ ਬਖਸ਼ੀ ਰੱਖੇ। ਕਈ ਮਹੀਨਿਆਂ ਤੋਂ ਇਹਨਾਂ ਦੇ ਘਰੇ ਆਉਂਦਾ ਸੀ, ਅਖੇ ਤੁਹਾਡੇ ਘਰੇ ਕਿਸੇ ਨੇ ਤਬੀਤ ਨੱਪੇ ਵੇ। ਅੱਜ ਭਾਈ ਉਹਨੂੰ ਟੈਕਸੀ 'ਚ ਲੈ ਕੇ ਆਏ, ਨਾਲ ਉਹਦੇ ਇੱਕ ਸਾਧਨੀ। ਸਾਧ ਨੇ ਤਾਂ ਕੁਛ ਕਿਹਾ ਨਾ ਤੇ ਸਾਧਨੀ ਕਹਿੰਦੀ ਅਖੇ ਆਹ ਕੁੜੀ ਨੂੰ ਤਾਂ ਅਸੀਂ ਦੋ ਚੌਂ ਦਿਨਾਂ ਵਾਸਤੇ ਲੈ ਕੇ ਜਾਣਾ, ਸਾਡੀ ਸੇਵਾ ਕਰੂ ਤੇ ਸ਼ਾਂਤੀ ਪਊ। ਤੇ ਫੇਰ ਤੋਰਤੀ ਇਹਨਾਂ ਨੇ। ਲੈ ਉਹ ਤਾਂ ਸਾਰਾ ਟੱਬਰ ਹੱਥ ਜੋੜੀ ਖੜ੍ਹਾ, ਅਖੇ ਲੈ ਜਾਓ ਮਾਤਾ ਜੀ, ਕੁੜੀ ਤਾਂ ਨਹੀਂ ਕਿਸੇ ਪਾਸੇ ਜੋਗੀ ਰਹਿੰਦੀ ਹੁਣ। ਆਹੋ, ਕੀ ਪਤਾ ਬਈ ਇਹ ਸਾਲੇ ਕੀ ਸੁਆਹ ਖੇਹ ਖਾਂਦੇ ਐ। ਅਮਲੀ ਕਾਫੀ ਚਿਰ ਬਾਅਦ ਬੋਲਿਆ ਸੀ। ਹੁਣ ਤਾਂ ਕੋਕੇ ਜੜ ਕੇ ਹੀ ਮੋੜਨਗੇ, ਆਪਣੀ ਦੁਨੀਆ ਦੇ ਵੀ ਗੋਲੀ ਮਾਰੋ। ਮਾਤੜ ਪਾਣੀ ਪੀਣ ਜਾ ਵੜੇ, ਸਾਲੇ ਭੈੜੇ ਜਿਹੇ ਆਨੇ ਕੱਢਣਗੇ। ਤੇ ਆਹ ਦੇਖ ਲੈ, ਹੈ ਤੁਹਾਡੀ ਬੇੜੀ ਬਹਿ ਜੇ, ਗੜੌਂਦੇ ਵਰਗੀ ਕੁੜੀ ਸਾਹਣ ਨਾਲ ਤੋਰਤੀ। ਪੰਡਤ ਜੀ, ਕੜਬ ਚੱਬਾਂ ਦਾ ਕੀ ਬਣਿਆ? ਬਣਨਾ ਬਣਾਉਣਾ ਕੀ ਸੀ, ਥਾਣੇਦਾਰ ਨੇ ਪੈਸੇ ਪੂਸੇ ਲੈ ਕੇ ਰੱਸੇ ਲਾਹ ਤੇ। ਦੇਖ ਲਓ ਸਾਲੇ ਦੇ ਪਿਓ ਦਾਦੇ ਮੁੱਲ ਦੀਆਂ ਲਿਆਉਂਦੇ ਰਹੇ। ਹੁਣ ਇਹਨੂੰ ਪੋਪਲ ਜਿਹੇ ਨੂੰ ਮਾੜਾ ਜਿਹਾ ਪੜ੍ਹਿਆ ਲਿਖਿਆ ਕਰਕੇ ਰਿਸ਼ਤਾ ਹੋਇਆ ਸੀ, ਉਹ ਵੀ ਵਿਚਾਰੀ ਦਾਜ ਕਰਕੇ ਸਾੜਤੀ। ਕੁੜੀ ਦੇ ਮਾਪਿਆਂ ਨੇ ਕੁਛ ਨਹੀਂ ਕੀਤਾ। ਹੈ ਕਮਲਾ, ਪੁਲਿਸ ਪੈਸੇ ਵਾਲਿਆਂ ਦੀ ਮਿੱਤ ਹੈ, ਉਹ ਵਿਚਾਰੀ ਗਰੀਬ ਹੈ। MLA ਕੋਲੇ ਵੀ ਬਥੇਰੇ ਗੇੜੇ ਕੱਢੇ, ਉਹ ਨਾਲ ਹੀ ਨਹੀਂ ਤੁਰਿਆ। ਕਹਿੰਦਾ ਅਖੇ ਤੁਹਾਡਾ ਘਰ ਦਾ ਮਸਲਾ ਹੈ, ਆਪ ਨਿਬੇੜੋ। ਪੁੱਛਣਾ ਹੋਵੇ ਬਈ, ਜਦੋਂ ਅਗਲਿਆਂ ਦੀ ਪਾਲੀ ਪੋਸੀ ਵੀ ਧੀ ਮਾਰਤੀ, ਫਿਰ ਘਰ ਦਾ ਮਸਲਾ ਕਾਹਦਾ ਰਹਿ ਗਿਆ? ਅਗਲੇ ਲਹੂ ਦੀ ਘੁੱਟ ਭਰ ਕੇ ਬਹਿ ਗਏ। ਕੁੜੀ ਦੀ ਮਾਂ ਨੂੰ ਤਾਂ ਦੱਸਦੇ ਬਈ ਉਦੋਂ ਦੇ ਦੰਦਲਾਂ ਦੋਹਰੇ ਪੈਣੋਂ ਨਹੀਂ ਹਟਦੇ। ਕੀ ਦੋਸ਼ ਹੈ ਬਈ, ਅਗਲੇ ਦੀ ਇੱਕੋ ਇੱਕ ਜਵਾਨ ਧੀ ਸੀ। ਅਸਲ 'ਚ ਰੌਲਾ ਕੀ ਸੀ? ਰੌਲਾ ਕੀ ਸੀ? ਇਹ ਮਾਊ ਜਿਹਾ ਆਪਦੀ ਮਾਂ ਦੀ ਚੁੱਕ ਤੇ ਕੁੜੀ ਨੂੰ ਕਹਿੰਦਾ ਕਿ ਜਿਹੜੀ ਤੇਰੇ ਪਿਓ ਕੋਲੇ 2-3 ਕਿੱਲੇ ਜ਼ਮੀਨ ਹੈ, ਉਹ ਮੇਰੇ ਨਾਂ ਲਵਾਵੇ। ਦੱਸੋ ਬਈ, ਜਿਉਂਦੇ ਜੀ ਅਗਲਾ ਕਦੋਂ ਹੱਥ ਵਢਾਉਂਦਾ ਹੈ? ਸਾਲਾ ਚੋਰ। ਹੁਣ ਆਪ ਤਾਂ ਕੁੜੀ ਦਾ ਪਿਓ ਮਰਿਆ ਵਰਗਾ ਹੀ ਹੈ, ਇਹਦੇ ਗੋਲੀ ਮਾਰੇ ਚੂਕਣੇ 'ਚ ਸਾਲੇ ਦੀ। ਓਏ ਗੋਲੀ ਮਾਰਨ ਜੋਗਰਾ ਉਹ ਕਾਹਨੂੰ ਐ ਵਿਚਾਰਾ, ਉਹ ਤਾਂ ਪੈਰੀਂ ਪੱਗਾਂ ਧਰੀ ਗਿਆ ਤੇ ਇਹ ਲਾਚੜ ਗਏ। ਓਏ ਇਹੋ ਜਿਹੇ ਪੈਰੀਂ ਪੱਗਾਂ ਵਾਲੇ ਕਾਹਨੂੰ ਐ, ਇਹੋ ਜਿਹਿਆਂ ਦੀ ਤਾਂ ਇੱਕੋ ਟੱਕ ਨਾਲ ਲੱਤ ਗਰਚ ਦੇ ਨੇ ਲਾਹ ਕੇ ਪਰ੍ਹਾਂ ਮਾਰ, ਫੇਰ ਲੋਟ ਆਉਂਦੇ। ਓਏ ਚਾਚਾ, ਕੱਲ੍ਹ ਨੂੰ ਘੰਟਾ ਖੰਡ ਇੰਜਣ ਦੇਵੇਂਗਾ? ਫੰਗਣ ਬੁੱਲ੍ਹੜ ਨੇ ਆ ਕੇ ਨਿਹੰਗ ਨੂੰ ਪੁੱਛਿਆ। ਕੀ ਕਰਨਾ ਹੈ? ਨਿਹੰਗ ਦੀ ਥਾਂ ਪ੍ਰੀਤਮ ਫੱਲੀ ਬੋਲਿਆ। ਨਰਮਾ ਸਿੰਜਣਾ। ਗੱਲ ਸੁਣ ਓਏ, ਡੂਢ ਤੁਹਾਡੇ ਕਿੱਲਾ 15 ਤੁਸੀਂ ਘਰ ਦੀ ਸਤੌਲ ਐ, ਤੁਸੀਂ ਤਾਂ ਛੱਪੜ ਚੋਂ ਬਾਲਟੀ ਬਾਲਟੀ ਪਾਣੀ ਦੀ ਪਾਵੋ ਤਾਂ ਨਰਮਾ ਤਰ ਹੋ ਜੂ, ਇੰਜਣ ਕੀ ਕਰਨਾ ਕੁੱਤੀਏ ਜਾਤੇ? ਲੈ ਜੀਂ, ਲੈ ਜੀਂ। ਚਲਾਕੂ ਕਾਮਰੇਡ ਨੇ ਨਿਹੰਗ ਵੱਲ ਹਾਮੀ ਭਰੀ।
ਲੈ ਬਾਈ ਨਿਹੰਗਾ, ਇੱਕ ਗੱਲ ਦੱਸ। ਕਾਮਰੇਡ ਨੇ ਉਸ ਵੱਲ ਮੂੰਹ ਕੀਤਾ। ਬਾਈ, ਤੁਸੀਂ ਸੋਟੇ ਨੂੰ ਮੁਲਾਹਜ਼ੇ ਤੋੜ ਕਿਉਂ ਆਖਦੇ ਹੋ? ਦਸਵੇਂ ਪਾਤਸ਼ਾਹ ਨੇ ਇਹਦਾ ਨਾਂ ਰੱਖਿਆ ਸੀ ਕੁੱਤਕ। ਨਿਹੰਗ ਨੇ ਕਹਿਣਾ ਸ਼ੁਰੂ ਕੀਤਾ। ਹਲਾ, ਤੇ ਅਸੀਂ ਇਹਨੂੰ ਮੁਲਾਹਜ਼ੇ ਤੋੜ ਤਾਂ ਕਹਿੰਦੇ ਆਂ ਬਾਈ ਜੀ, ਜਿਹਦੇ ਟੁੱਟਣ 'ਚ ਇੱਕ ਠੁੱਕ ਗਿਆ, ਉਹਦੇ ਨਾਲ ਮੁਲਾਹਜ਼ਾ ਰਹਿੰਦਾ ਹੀ ਨਹੀਂ। ਅਗਲਾ ਪਾਰ ਬੋਲ ਜਾਂਦਾ ਹੈ। ਛੇਵੇਂ ਪਾਤਸ਼ਾਹ ਨੇ ਭਾਈ ਭੱਲਣ ਤੋਂ ਮੁਲਾਹਜ਼ੇ ਤੋੜ ਨਾਲ ਸ਼ੇਰ ਦਾ ਸ਼ਿਕਾਰ ਕਰਵਾਇਆ ਸੀ। ਵਾਹ ਜੀ ਵਾਹ! ਪੰਡਤ ਜੀ, ਰਤੂ ਦਾ ਕੀ ਹਾਲ ਹੈ ਸੱਚ? ਆਦਮੇ ਫ਼ਕਰ ਨੇ ਅਚਾਨਕ ਪੁੱਛਿਆ। ਬੁਰਾ ਹੀ ਹਾਲ ਹੈ, ਦਿਲ ਦਾ ਰੋਗ ਹੈ, ਚੱਲੀ ਜਾਵੇ ਚੱਲੀ ਜਾਵੇ, ਜਿੱਦੇ ਖੜ੍ਹ ਗਿਆ ਬੱਸ। ਮਾੜੀ ਔਲਾਦ ਵੀ ਨਾ ਜੰਮੇ ਕਿਸੇ ਦੇ। ਕੱਲ੍ਹ ਦੀਆਂ ਗੱਲਾਂ, ਜਦੋਂ ਮੁਦਕਰ ਚੱਕਦਾ ਹੁੰਦਾ ਸੀ, ਕਿਸੇ ਨੂੰ ਨੇੜੇ ਨਹੀਂ ਸੀ ਲੱਗਣ ਦਿੰਦਾ। ਔਲਾਦ ਮਾੜੀ ਨਿਕਲ ਗਈ, ਮੁੰਡਾ ਸਿਰੇ ਦਾ ਬੈਲੀ ਤੇ ਕੁੜੀ ਸਹੁਰੀ ਨੂੰ ਹੱਥ ਹੀ ਨਹੀਂ ਕੋਈ। ਕੋਈ ਚੂੜਾ ਚੱਪੜਾ ਨਹੀਂ ਛੱਡਿਆ ਲੇਖੇ ਨਾਲ। ਬੱਸ ਜਿੱਦਣ ਦੀ ਕੁੜੀ ਨੇ ਬੇਇੱਜ਼ਤੀ ਕੀਤੀ ਹੈ, ਉਦਣ ਦਾ ਮੰਜੇ ਤੋਂ ਨਹੀਂ ਉੱਠਿਆ ਸਹੁਰਾ। ਉਹਨੇ ਸਹੁਰੀ ਨੇ ਬੇਇੱਜ਼ਤੀ ਕਾਹਤੋਂ ਕੀਤੀ? ਕੀ ਦੱਸਾਂ ਸਹੁਰੀ ਦੇ ਕਾਰੇ। ਹੁਣ ਤਾਂ ਬਾਹਰਲੇ ਪਿੰਡਾਂ ਦੇ ਮੁੰਡੇ ਸਿੱਧੇ ਹੀ ਘਰੇ ਆਉਣ ਲੱਗ ਪਏ ਸੀ। ਇਹਨੇ ਕਿਤੇ ਰੋਕਿਆ ਰੁਕਿਆ ਹੋਊ, ਰੱਬ ਜਾਣੇ ਬਸ। ਪਤਾ ਨਹੀਂ ਸਹੁਰੀ ਦੇ ਦਿਮਾਗ ਨੂੰ ਕੀ ਫਤੂਰ ਚੜ੍ਹਿਆ, ਮੁੰਡਿਆਂ ਦੇ ਸਾਹਮਣੇ ਹੀ ਸ਼ੁਰੂ ਹੋ ਗਈ। ਅਖੇ ਮੇਰੀ ਬੇਬੇ ਤਾਂ ਤੈਥੋਂ ਚੌਰਿਆ ਸਾਂਭੀ ਨਾ ਗਈ, ਮੈਨੂੰ ਕੀ ਸਾਂਭੇਗਾ? ਤੇ ਚੱਲ ਮੇਰੇ ਭਾਈ, ਉਹ ਦਿਨ ਗਿਆ ਤੇ ਆਹ ਆ ਗਿਆ। ਵਿਚਾਰਾ ਮੰਜੇ 'ਤੇ ਪਿਆ ਹੀ ਚੂਕੀ ਜਾਂਦਾ, ਕੋਈ ਪਾਣੀ ਧਾਣੀ ਵੀ ਨਹੀਂ ਪੁੱਛਦਾ। ਹੁਣ ਤਾਂ ਉਸ ਗੱਲ ਦੇ ਆਖਣ ਵਾਂਗੂ ਮਾਵਾਂ ਧੀਆਂ ਨਾਮੇ 'ਚ ਖੇਡਦੀਆਂ, ਮੇਲਾ ਹੀ ਲੱਗਿਆ ਰਹਿੰਦਾ ਘਰੇ ਸੁੱਖ ਨਾਲ। ਹੈ ਤੁਹਾਡੀ ਗੰਦੇ ਟੱਬਰ ਦੀ। ਕੀ ਕਰਨਾ ਇਹੋ ਜਿਹੇ ਪੈਸਾ, ਅੱਗ ਲਾਉਣਾ। ਕੈਨੇਡਾ ਵਾਲਿਆਂ ਦੇ ਘਰੇ ਅੱਜ ਝੰਡੀਆਂ ਜਿਹੀਆਂ ਟੰਗੀ ਜਾਂਦੇ ਸੀ, ਕਿਸੇ ਦਾ ਵਿਆਹ ਵੂਹ ਹੈ। ਕਾਹਨੂੰ ਵਿਆਹ, ਉਹ ਤਾਂ ਬੁੜੇ ਬੁੜੀ ਦੀ ਪੰਜਾਹਵੀਂ ਸ਼ਾਦੀ ਗਿਰਾਹ ਮਨਾਉਣ ਦੀ ਤਿਆਰੀ ਕਰਦੇ। ਕੀ ਕਰਦੇ ਐ? ਗੱਲ ਅਮਲੀ ਦੇ ਸਿਰ ਦੇ ਉੱਪਰੋਂ ਲੰਘ ਗਈ। ਓਏ ਅਮਲੀਆ, ਉਹਨਾਂ ਦੇ ਬੁੜੇ ਬੁੜੀ ਦੇ ਵਿਆਹ ਨੂੰ 50 ਸਾਲ ਹੋਣ ਵਾਲੇ ਐ, ਉਹਨੂੰ ਮਨਾਉਣ ਦੀ ਤਿਆਰੀ ਕਰਦਾ, ਕਿਸੇ ਨੇ ਜ਼ੋਰ ਦੇ ਕੇ ਕਿਹਾ। ਫਿੱਟ ਭੈਣ ਦੇ ਮੁੰਡਿਆਂ ਹੀ ਆਵੇ, ਦੇਸੀ ਟੱਟੂ ਤੇ ਕਰਾਸ਼ਨੀ ਦਲੱਤੇ, ਕੀ ਲੱਛਣ ਕਰਦੇ ਆ ਸਾਲੇ। ਬਈ ਲੋਢੀ ਦੇਣਿਓ, ਕਬਰਾਂ 'ਚ ਤੁਹਾਡੀਆਂ ਲੱਤਾਂ, ਤੁਸੀਂ ਕਿਸੇ ਪੁੱਤ ਦਾ ਮਨਾਓ, ਕਿਸੇ ਪੋਤੇ ਦਾ ਮਨਾਓ, 50ਵਾਂ ਸਾਲ ਮਨਾਏ ਬਿਨਾਂ ਸਰਦਾ ਨਹੀਂ ਇਹਨਾਂ ਦਾ। ਅਮਲੀਆ, ਅੰਨ੍ਹੀ ਕਮਾਈ ਘਰੇ ਆਉਂਦੀ ਏ, ਕਿਤੇ ਖਪਤ ਵੀ ਕਰਨੀ ਏ। ਇਹ ਵੀ ਭਾਈ ਗੱਲ ਠੀਕ ਹੈ, ਹੱਥ ਖੁੱਲ੍ਹੇ ਚੋਜ ਕਰਦੇ ਆ ਜੱਟ। ਕਹਿੰਦੇ ਹੁੰਦੇ ਆ ਚਮਚਿਆਂ ਨਾਲ ਪੀਣ ਸ਼ਰਾਬਾਂ, ਕਰਦੇ ਜੱਟ ਚੋਜ ਕੁੜੇ। ਮਾਇਆ ਹਜ਼ਮ ਕਰਨੀ ਕਿਹੜਾ ਸੌਖੀ ਹੈ। ਐਤਕੀਂ ਵੋਟਾਂ 'ਚ ਕੌਣ ਜਿੱਤੂ ਬਈ? ਵੋਟਾਂ 'ਚ ਜਿੱਤੂ ਅਮਲੀ। ਕੋਈ ਹੱਸਿਆ। ਨਹੀਂ, ਹਾਸਾ ਨਹੀਂ, ਕੌਣ ਜਿੱਤੂ? ਵੋਟਾਂ ਜਿੱਤਣਗੇ ਅਕਾਲੀ, ਮੈਂ ਤਾਂ ਵੋਟ ਕਾਮਰੇਡ ਨੂੰ ਪਾਊ। ਨਾਗੋਕੇ ਵਾਲੇ ਨੂੰ? ਆਹੋ, ਬਹੁਤ ਵੱਡੀ ਗਲਤੀ ਹੈ। ਕਾਹਤੋਂ? ਦੇਖ ਲਈਂ। ਨਾਗੋਕੇ ਵਾਲਾ ਕਾਮਰੇਡ ਪੱਠੇ ਆਪਣਿਓਂ ਖਾਇਆ ਕਰੂਗਾ ਤੇ ਲੇਡੇ ਜਾ ਕੇ ਨਾਗੋਕੇ ਦਿਆ ਕਰੂ। ਹਾਸੜ ਪੈ ਗਈ।
ਆ ਜਾਓ ਸਿੰਘੋ, ਗੱਫਾ ਲੈ ਜਾਓ ਗੁਰਦੁਆਰਿਓਂ, ਭਾਈ ਜੀ ਨੇ ਹੁਕਰਾ ਮਾਰਿਆ। ਚਲੋ ਬਾਈ, ਅਮਲੀ ਖੁਸ਼ੀ 'ਚ ਕੁੜਤੇ ਦੀਆਂ ਬਾਹਾਂ ਚਾੜ੍ਹਨ ਲੱਗ ਪਿਆ। ਅਮਲੀਆਂ ਬਾਹਾਂ ਤਾਂ ਇਉਂ ਚੜ੍ਹਾਉਣ ਲੱਗ ਪਿਆ ਜਿਵੇਂ ਮੱਝ ਸੁਆਉਣੀ ਹੁੰਦੀ ਹੈ। ਓਏ, ਇਹ ਵੀ ਗੁਰਦੁਆਰੇ ਦੀ ਦੇਗ 'ਤੇ ਹੀ ਬਚਿਆ ਵੈ, ਹੋਰ ਕਿਹੜਾ ਨਾਮੋ ਇਹਨੂੰ ਚੂਰੀ ਕੁੱਟ ਕੇ ਦਿੰਦੀ ਹੈ, ਪਿੱਛੋਂ ਨੇਰੀ ਨੇ ਵਿਅੰਗ ਕੱਸਿਆ। ਕਰ ਲਓ, ਕਰ ਲਓ ਬਈ ਟਿੱਚਰਾਂ, ਤੁਹਾਡੀ ਉਮਰ ਹੈ, ਅਮਲੀ ਬੋਲਿਆ ਤੇ ਫਿਰ ਸਾਰੇ ਗੁਰਦੁਆਰੇ ਨੂੰ ਬਾਹੋ ਦਾਹੀ ਹੋ ਤੁਰੇ। ਧੰਨਵਾਦ ਜੀ। ਉਮੀਦ ਕਰਦੇ ਹਾਂ ਅੱਜ ਦੀ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਕੱਲ੍ਹ ਫਿਰ ਮਿਲਾਂਗੇ ਇੱਕ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ।